ਗੁਰਮੁਖਾਂ ਨੇ ਪਵਿੱਤਰ ਗੁਰਬਾਣੀ ਦੇ, ਸਾਧ ਸੰਗਤ ਜੀ, ਜਿਵੇਂ ਬਚਨ ਕੀਤਾ ਨਾ, ਸਾਦਰ ਸੋੜ ਸੰਭਾਰਤ ਜਤ ਮਤ ਮਾਨਵੀ। ਸਨਮਾਨ ਦੇ ਨਾਲ ਜਿਨ੍ਹਾਂ ਨੇ, ਸੋੜ ਨਾਮ ਹੁੰਦਾ 16 ਦਾ, 16 ਵਿਧੀਆਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕੀਤੀ, ਕਹਿੰਦੇ ਯਤ ਮਤ ਮਾਨਵੀ, ਉਹਨਾਂ ਮਨੁੱਖਾਂ ਨੇ ਮੁਕਤੀ ਦੀ ਦਾਤ ਨੂੰ ਪ੍ਰਾਪਤ ਕੀਤਾ ਹੈ। ਪਹਿਲੀ ਪੂਜਾ ਸਾਧ ਸੰਗਤ ਜੀ ਮੰਨੀ ਹੈ, ਜਿਸ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ, ਉਸ ਥਾਂ ਨੂੰ ਪੋਚਾ ਲਾ ਕੇ ਪਾਣੀ ਦੇ ਨਾਲ ਜਾਂ ਉਹ ਕੱਚੀ ਲੱਸੀ ਆਦਿ ਬਣਾ ਕੇ ਜਿਵੇਂ ਧੋਂਦੇ, ਇਸ਼ਨਾਨ ਕਰਾਉਣਾ, ਜਲ ਦੇ ਨਾਲ ਧੋਣਾ ਤੇ ਚੰਗੀ ਤਰ੍ਹਾਂ ਦੇ ਨਾਲ ਉਸ ਥਾਂ ਦੀ ਸਾਫ਼ ਸਫਾਈ ਕਰਨੀ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋਣਾ, ਪੋਚਾ ਆਦਿ ਲਾਉਣਾ, ਸਫਾਈ ਕਰਨੀ ਚੰਗੀ ਤਰ੍ਹਾਂ। ਤੇ ਦੂਸਰੀ ਸੇਵਾ ਹੈ ਜਿਹੜੀ ਦੂਸਰੀ ਪੂਜਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਉਹ ਹੈ ਸਾਧ ਸੰਗਤ ਜੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ, ਉੱਥੇ ਪ੍ਰੇਮ ਦੇ ਨਾਲ ਸੋਹਣਾ ਚੰਦੋਆ ਚਾੜ੍ਹਨਾ, ਚੰਦੋਆ ਚਾਨਣੀ ਤਾਨਣੀ। ਤੇ ਤੀਸਰੀ ਪੂਜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਛਾਈ ਕਰਨੀ। ਜਿੱਥੇ ਮਹਾਰਾਜ ਜੀ ਦੀ ਪ੍ਰਕਾਸ਼ ਹੋਣਾ ਸਤਿਗੁਰਾਂ ਜੀ ਨੇ, ਉੱਥੇ ਸੋਹਣੀ ਵਿਛਾਈ ਕਰਨੀ, ਚਾਦਰਾਂ ਵਿਛਾਉਣੀਆਂ, ਥੱਲੇ ਗਦੇਲਾ, ਗੱਦੀਆਂ ਆਦਿ ਵਿਛਾਉਣੀਆਂ, ਫਿਰ ਮਹਾਰਾਜ ਜੀ ਦਾ ਪੀੜ੍ਹਾ ਸਜਾਉਣਾ, ਉਸ ਪੀੜ੍ਹੇ ਦੇ ਉੱਤੇ ਸੋਹਣੀਆਂ ਸੁੰਦਰ ਗੱਦੀਆਂ ਲਾ ਕੇ ਸੁੰਦਰ ਰੁਮਾਲਾ ਸਾਹਿਬ ਲਾਉਣੇ ਬੜੇ ਪ੍ਰੇਮ ਦੇ ਨਾਲ। ਚੌਥੀ ਸੇਵਾ ਸਾਧ ਸੰਗਤ ਜੀ, ਜਦੋਂ ਮਹਾਰਾਜ ਸਾਹਿਬ ਜੀ ਨੂੰ ਘਰ ਦੇ ਵਿੱਚ ਸੱਦਣਾ ਹੈ, ਘਰ ਦੇ ਵਿੱਚ ਲਿਆਉਣਾ ਗੁਰੂ ਗ੍ਰੰਥ ਸਾਹਿਬ ਜੀ ਨੂੰ, ਬੇਨਤੀ ਕਰਨੀ ਕਿ ਸੱਚੇ ਪਾਤਸ਼ਾਹ ਐਸਾ ਕੋਈ ਸਮਾਂ ਬਖਸ਼ੋ, ਆਪ ਸਾਡੇ ਗ੍ਰਹਿ ਚਰਨ ਪਾਓ। ਜਦੋਂ ਗੁਰੂ ਸਾਹਿਬ ਨੂੰ ਘਰ ਵਿੱਚ ਸੱਦਣਾ, ਭਾਵਨਾ ਹੋਣੀ ਚਾਹੀਦੀ ਹੈ, ਪੂਜਾ ਹੈ ਇਹ ਵੀ। ਤੇ ਪੰਜਵਾਂ ਨੇਮ ਹੈ ਅਦਬ ਦੇ ਨਾਲ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕਰਨਾ। ਬੜੇ ਪ੍ਰੇਮ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਕਰਨੇ। ਐਸੇ ਐਸੇ ਮਹਾਂਪੁਰਖ ਸਾਧ ਸੰਗਤ ਜੀ, ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਿਆ ਕਰਦੇ, 1 ਘੰਟਾ ਪ੍ਰਕਾਸ਼ ਕਰਨ ਨੂੰ ਲਾਉਂਦੇ ਸਨ। ਇੰਨੀ ਭਾਵਨਾ ਦੇ ਨਾਲ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਪ੍ਰਕਾਸ਼ ਹੁੰਦਾ ਵੇਖਦੇ ਹੋ, ਕਿੰਨੇ ਰੁਮਾਲੇ ਸਾਹਿਬ ਲੱਗੇ ਹੁੰਦੇ, ਕਿੰਨੀ ਭਾਵਨਾ ਦੇ ਨਾਲ ਉੱਥੇ ਸੇਵਾਦਾਰ ਸਿੰਘ, ਸਿੰਘ ਸਾਹਿਬ ਜੀ ਉਹ ਗੁਰੂ ਸਾਹਿਬ ਜੀ ਕੇ ਸਰੂਪ ਦੇ ਪ੍ਰਕਾਸ਼ ਦੀ ਸੇਵਾ ਕਰਦੇ ਨੇ ਤੇ ਗੁਰੂ ਘਰ ਦੇ ਭੱਟ ਜਿਹੜੇ ਗੁਰੂ ਸਾਹਿਬ ਦੀ ਬਾਣੀ ਭੱਟ ਸਵਈਆਂ ਦਾ ਗਾਇਨ ਕਰਦੇ ਹਨ।
ਇਵੇਂ ਮਹਾਰਾਜ ਸਾਹਿਬ ਜੀ ਦੀ ਭਾਵਨਾ ਦੇ ਨਾਲ ਪ੍ਰਕਾਸ਼ ਦੀ ਸੇਵਾ ਕਰਨੀ, ਅਦਬ ਦੇ ਨਾਲ, ਸਤਿਕਾਰ ਦੇ ਨਾਲ ਬਾਣੀ ਨੂੰ ਪੜ੍ਹਦਿਆਂ। ਤੇ ਛੇਵੀਂ ਪੂਜਾ ਸਾਧ ਸੰਗਤ ਜੀ, ਮਹਾਰਾਜ ਸਾਹਿਬ ਜੀ ਨੂੰ ਵਸਤਰ ਪਹਿਨਾਉਣੇ ਜਾਂ ਰੁਮਾਲਾ ਸਾਹਿਬ ਭੇਟ ਕਰਨਾ। ਸੱਤਵੀਂ ਪੂਜਾ ਸਾਧ ਸੰਗਤ ਜੀ, ਚੌਰ ਸਾਹਿਬ ਕਰਨਾ, ਗੁਰੂ ਸਾਹਿਬ ਨੂੰ ਭਾਵਨਾ ਦੇ ਨਾਲ ਚੌਰ ਸਾਹਿਬ ਕਰਨਾ। ਤੇ ਅੱਠਵੀਂ ਪੂਜਾ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿਹਰੇ ਚੜਾਉਣੇ, ਫੁੱਲ ਭੇਟਾ ਕਰਨੇ, ਫੁੱਲਾਂ ਦੀਆਂ ਮਾਲਾਵਾਂ ਗੁੰਦ ਕੇ ਮਹਾਰਾਜ ਜੀ ਨੂੰ ਲਿਆ ਕੇ ਭੇਟ ਕਰਨੀਆਂ। ਇਹ ਨਹੀਂ ਵੀ ਜਿੱਥੇ ਸੀ ਉੱਥੋਂ ਤੋੜੇ ਤੇ ਉਸੇ ਤਰ੍ਹਾਂ ਹੀ ਲੈ ਆਉਂਦੇ, ਉਹਨਾਂ ਨੂੰ ਲਿਆ ਪਹਿਲਾਂ ਤੋੜਨਾ, ਧੋਣਾ, ਪ੍ਰੇਮ ਦੇ ਨਾਲ ਧੋ ਕੇ ਫਿਰ ਉਹਨਾਂ ਦੀ ਫੁੱਲਾਂ ਦੀ ਮਾਲਾ ਪਰੋ ਕੇ ਗੁਰੂ ਸਾਹਿਬ ਨੂੰ ਲਿਆ ਕੇ ਭੇਟ ਕਰਨੀ। ਇਸ ਤਰ੍ਹਾਂ ਸਾਧ ਸੰਗਤ ਜੀ, ਨੌਵੀਂ ਪੂਜਾ ਹੈ ਗੁਰੂ ਸਾਹਿਬ ਜੀ ਦੀ ਕੀਰਤਨ ਕਰਨਾ, ਪਹਿਲੇ ਪਵਿੱਤਰ ਗੁਰਬਾਣੀ ਦੇ ਦੁਆਰਾ ਗੁਰੂ ਕੇ ਜਸ ਨੂੰ ਗਾਇਨ ਕਰਨਾ। ਤੇ ਦਸਵੀਂ ਪੂਜਾ ਸਾਧ ਸੰਗਤ ਜੀ, ਪ੍ਰਸਾਦ ਭੇਟਾ ਕਰਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਲਿਆ ਕੇ ਕੜਾਹ ਪ੍ਰਸ਼ਾਦ ਦੀ ਦੇਗ ਭੇਟ ਕਰਨੀ। ਫਿਰ ਇਸ ਤੋਂ ਅਗਲੀ ਸਾਧ ਸੰਗਤ ਜੀ 11ਵੀਂ ਪੂਜਾ ਜਿਹੜੀ ਹੈ ਨਾ, ਗੁਰੂ ਸਾਹਿਬ ਜੀ ਦੇ ਹਜ਼ੂਰ ਲਿਆ ਕਰਕੇ ਧੂਫ ਧਖਾਉਣੀ। ਸੋਹਣੀ ਧੂਫ ਜਿਹੜੀ ਹੈ, ਅੱਜ ਕੱਲ੍ਹ ਦੀਆਂ ਨਹੀਂ ਜਿਹੜੀਆਂ ਡੰਡੀਆਂ ਵਾਲੀਆਂ ਅਗਰਬੱਤੀਆਂ ਹੁੰਦੀਆਂ ਨੇ, ਪੁਰਾਣੇ ਸਮਿਆਂ ਵਿੱਚ ਧੂਫ ਹੁੰਦਾ ਸੀ, ਬੜੀ ਵਿਧੀ ਦੇ ਨਾਲ ਤਿਆਰ ਕਰਨਾ। ਉਹ ਵਿਧੀ ਦੇ ਨਾਲ ਤਿਆਰ ਕੀਤਾ ਹੋਇਆ ਧੂਫ, ਉਹਨੂੰ ਕੋਲਿਆਂ ਦੀ ਅੱਗ ਦੇ ਉੱਤੇ ਘਿਓ ਖੰਡ ਦੇ ਨਾਲ ਮਿਲਾ ਕੇ ਧੁਖਾਉਣਾ। ਤੇ ਫਿਰ ਸਾਧ ਸੰਗਤ ਜੀ, ਇਹ 11ਵੀਂ ਪੂਜਾ। 12ਵੀਂ ਪੂਜਾ ਹੈ ਗੁਰੂ ਸਾਹਿਬ ਜੀ ਕੇ ਹਜ਼ੂਰ ਖੁਸ਼ਬੋ ਛਿੜਕਣੀ। ਖੁਸ਼ਬੋ ਦੁਕਾਨਾਂ ਤੋਂ ਮਿਲਣ ਵਾਲੇ ਸੈਂਟ ਆਦਿ ਨਹੀਂ, ਪਰਫਿਊਮ ਨਹੀਂ, ਅਤਰ ਜਿਹੜਾ ਸ਼ੁੱਧ ਹੁੰਦਾ ਹੈ, ਉਹ ਅਤਰ ਗੁਰੂ ਸਾਹਿਬ ਜੀ ਦੇ ਅੰਗਾਂ, ਗੁਰੂ ਸਾਹਿਬ ਜੀ ਕੇ ਹਜ਼ੂਰ ਲਿਆ ਕੇ ਛਿੜਕਣਾ, ਇਹ ਵੀ ਇੱਕ ਪੂਜਾ ਹੈ। ਇਸ ਤੋਂ ਅਗਲੀ ਪੂਜਾ ਦੱਸੀ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਹਜ਼ੂਰ ਰੌਸ਼ਨੀ ਕਰਨੀ, ਚਾਨਣ ਕਰਨਾ, ਜੋ ਬਲਬ ਆਦਿ ਨੇ ਸੋਹਣਾ ਪ੍ਰਬੰਧ ਕਰਨਾ ਇਹਨਾਂ ਦਾ। ਤੇ ਇਸੇ ਤਰ੍ਹਾਂ 14ਵੀਂ ਪੂਜਾ ਹੈ ਪਰਕਰਮਾ ਕਰਨੀ, ਗੁਰੂ ਸਾਹਿਬ ਜੀ ਦੀਆਂ ਪਰਕਰਮਾ ਕਰਨੀਆਂ। ਪਰਕਰਮਾ ਕਰਨ ਦਾ ਕੀ ਭਾਵ ਹੁੰਦਾ ਹੈ? ਪਰਕਰਮਾ ਕਰਨ ਦਾ ਮਤਲਬ ਭਾਵ ਇਹ ਹੁੰਦਾ ਹੈ ਵੀ ਅਸੀਂ ਆਪਣਾ ਤਨ ਵੀ, ਮਨ ਵੀ, ਧਨ ਵੀ ਆਪ ਜੀ ਨੂੰ ਭੇਟ ਕਰਦੇ ਹਾਂ। 15ਵੀਂ ਪੂਜਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਣਾ, ਨਮਸਕਾਰ ਕਰਨੀ।
ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਮੱਥਾ ਟੇਕਣਾ, ਦੋਵੇਂ ਹੱਥਾਂ ਦੀਆਂ ਤਲੀਆਂ ਐਵੇਂ ਧਰਤੀ ਤੇ ਲੱਗਣੀਆਂ ਚਾਹੀਦੀਆਂ ਨੇ ਤੇ ਮੱਥਾ ਇਹਨਾਂ ਦੇ ਵਿਚਾਲੇ ਧਰਤੀ ਦੇ ਉੱਤੇ ਲੱਗਾ ਹੋਵੇ। ਭਾਵਨਾ ਇਹ ਧਾਰਨ ਕਰਨੀ ਕਿ ਸਾਡੇ ਦੋਵੇਂ ਹੱਥ ਗੁਰੂ ਸਾਹਿਬ ਦੇ ਚਰਨਾਂ ਤੇ ਨੇ ਤੇ ਮਹਾਰਾਜ ਸਾਹਿਬ ਜੀ ਦੇ ਚਰਨਾਂ ਦੇ ਉੱਤੇ ਸਾਡਾ ਮੱਥਾ ਰੱਖਿਆ ਹੋਇਆ। ਤੇ ਸਾਧ ਸੰਗਤ ਦੀ 16ਵੀਂ ਪੂਜਾ ਹੈ ਸੰਤੋਖ ਕੇ ਅਸਵਾਰਾ ਕਰਨਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੁਖਾਸਣ ਕਰਨਾ। ਬੜੇ ਪ੍ਰੇਮ ਦੇ ਨਾਲ, ਭਾਵਨਾ ਦੇ ਨਾਲ ਗੁਰੂ ਸਾਹਿਬ ਜੀ ਦੇ ਸਰੂਪ ਦੇ ਸੁਖਾਸਣ ਦੀ ਸੇਵਾ ਕਰਨੀ ਤੇ ਸਨਮਾਨ ਦੇ ਨਾਲ ਮਹਾਰਾਜ ਜੀ ਦੇ ਸਰੂਪ ਹੌਲੀ ਹੌਲੀ ਸੱਚਖੰਡ ਵਿੱਚ ਲੈ ਕਰਕੇ ਜਾਣੇ, ਗੁਰੂ ਕੇ ਆਸਣਾਂ ਤੱਕ। ਫਿਰ ਇਹ ਸਾਧ ਸੰਗਤ ਜੀ 16 ਪ੍ਰਕਾਰ ਦੀ ਸੇਵਾ ਪੂਜਾ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਦੱਸੀ ਹੈ।